ਹਾਂਜੀ ਮਸ਼ੀਨਾਂ ਬੰਦੇ ਤੇਲ ਪਵਾਣਾ ਥਾ ਮਾਲਕੋ ਆਰਡਰ ਹੈ ਸੰਡੇ ਨੂੰ ਬੰਦ ਰਹੇਗਾ ਹੂੰ ਮਾਲਕੋ ਕਾ ਆਰਡਰ ਹੈ ਸੰਡੇ ਕੋ ਪੈਟਰੋਲ ਪਰ ਹਰ ਸੰਡੇ ਕੋ ਬੰਦ ਰਹੇਗਾ ਹੂੰ ਅਮਰਜੈਂਸੀ ਵੀ ਨਹੀਂ ਦੋਗੇ ਨਹੀਂ ਬਿਲਕੁਲ ਨਹੀਂ ਥੋੜਾ ਸਾ ਦੇ ਦੋ ਕੱਲ ਟੋਟਲੀ ਕਿਹਦੀ ਨਾਮ ਆ ਜੀ ਮੈਂ ਵੀਰੇ ਟੈਪੀਪੈਂਟ ਤੋਂ ਜੋਧਾ ਏਰੀਏ ਚੋਂ ਤੇ ਮੈਂ ਰਾਜ ਜਿੰਨੇ ਵੀ ਪੈਟਰੋਲ ਪੰਪ ਦੇ ਇਥੇ ਸਾਰੇ ਗਿਆਬ ਨੇ ਸਾਰੇ ਹੀ ਮਨਾ ਕਰ ਰਿਹਾ ਤੇਲ ਪਾਉਣ ਨੂੰ ਕਹਿੰਦੇ ਵੀ ਸਾਨੂੰ ਛੁੱਟੀ ਦਾ ਸਾਨੂੰ ਕੋਈ ਆਈਡੀਆ ਤਾਂ ਹੈ ਨਹੀਂ ਸਵੇਰੇ ਅੱਜ ਛੁੱਟੀ ਹੋਈ ਉਹ ਰੇਡ ਕੇ ਲਿਆਏ ਹਾਂ ਮੋਟਰਸਾਈਕਲ ਰੇਡ ਕੇ ਤਾਂ ਵੀਰੇ ਮੈਂ 2 ਕਿਲੋਮੀਟਰ ਤੋਂ ਲੈ ਕੇ ਆਇਆ ਤੇ ਮੈਂ ਉਹ ਮੈਂਤਾ ਵੀ ਕਰੀਆ ਪੈਟਰੋਲ ਮੈਂ ਕਿਹਾ ਯਾਰ ਪਾ ਦੇ ਵੀ ਮੈਂ ਕੰਮ ਤੇ ਜਾਣਾ ਵੀ 7:00 ਵਜੇ 7:00 ਵਜੇ ਮੈਂ ਪਹੁੰਚਣਾ ਸੀ ਜਵਾਬ ਤੇ ਹੌਣ ਤੁਸੀਂ ਦੇਖ ਲਓ ਕਿੰਨਾ ਟਾਈਮ ਹੋ ਗਿਆ। ਕੀ ਲੱਗਦਾ ਇਹਨਾਂ ਨੇ ਪਹਿਲਾਂ ਅਲਰਟ ਕੀਤਾ ਹੋਇਆ ਸੀ 2 ਦਿਨ ਪਹਿਲਾਂ? ਪਹਿਲਾ ਅਲਰਟ ਸਾਨੂੰ ਕੋਈ ਮੈਸੇਜ ਅਸੀਂ ਤਾਂ ਕੋਈ ਸੁਣਿਆ ਨਹੀਂ ਹੈਗਾ। ਜਿੱਦਾਂ ਜੇ ਆਈਡੀਆ ਹੁੰਦਾ ਤਾਂ ਆਪਾਂ ਪਹਿਲਾਂ ਸੋਸ਼ਲ ਮੀਡੀਆ ਅਖਬਾਰਾਂ ਤੇ ਦੇ ਲਏ। ਸੋਸ਼ਲ ਮੀਡੀਆ ਵੀਰੇ ਆਮ ਬੰਦਾ ਸੋਸ਼ਲ ਮੀਡੀਆ ਕਿੰਨਾ ਚਲਾ ਲੂਗਾ। ਹੁਣ ਅਸੀਂ ਅੱਜ 7 ਵਜੇ ਜਾਬ ਤੈ ਜਾਣਾ, 7 ਵਜੇ ਘਰੇ ਆ ਜਾਣਾ, ਜਾ ਕੇ ਘਰੇ ਸੌਂ ਜਾਣਾ। ਇੰਨਾ ਆਈਡੀਆ ਹੀ ਨਹੀਂ ਹੁੰਦਾ ਬੰਦੇ ਨੂੰ। ਜ਼ਿਆਦਾ ਪਿੰਡ ਪਿੰਡ ਗੁਰਦਾਰੇ ਅਨਾਊਂਸਮੈਂਟ ਹੁੰਦੀ ਭਾਈ। ਪੈਟਰੋਲ ਪੰਪ ਵਾਲਿਆਂ ਨੇ ਇਦਾਂ ਕੀਤਾ ਵੀ ਤੁਸੀਂ ਆਪਣਾ ਤੇਲ ਪਵਾ ਲਓ ਲੇਟ ਆ ਜੀ ਸਰ ਤੇਲਪੁਣਾ ਐਸੀ ਮਿਲ ਗਿਆ ਤੇਲ ਭਾਜੀ ਕਿਥੇ ਮਿਲਿਆ ਮਗਰੋਂ ਵੀ ਸਾਰੇ ਪੰਪ ਬੰਦਾ ਸਾਰੇ ਬੰਦਾ ਟੋਟਲੀ ਜਾਣਗੇ ਦੋ ਦਰੇ ਇਹਨਾਂ ਨੂੰ ਭਾਜੀ ਪਹਿਲਾਂ ਯਾਨਕਿ ਦੱਸਣਾ ਚਾਹੀਦਾ ਵਾ ਉਹ ਦੋ ਦਿਨ ਪਹਿਲਾਂ ਇਹਨਾਂ ਨੇ ਇੱਕ ਪ੍ਰੈਸ ਅਨਾਉਂਸਮੈਂਟ ਕੀਤੀ ਸੀ ਲੱਗਦਾ ਰੱਖਣ ਦੇ ਤਿਆਰ ਤੋਂ ਪਹਿਲਾਂ ਨਹੀਂ ਭਾਜੀ ਉਹ ਇਹਨਾਂ ਨੇ ਕੱਲ ਹੀ ਯਾਨਕਿ ਆਪਣੇ ਨੈਟ ਦੇ ਵਿੱਚ ਪਾਈ ਸੀਗੀ ਤੇ ਦੋ ਤਿੰਨ ਦਿਨ ਪਹਿਲਾਂ ਦੱਸਿਆ ਹੁੰਦਾ ਚਲ ਬੰਦਾ ਉਹ ਜਾ ਹੱਲ ਕਰ ਲੈਂਦਾ ਹੁਣ ਤੁਹਾਨੂੰ ਪਤਾ ਬੰਦੇ ਸਵੇਰੇ ਕਮਾ ਤੇ ਜਾਂਦਾ ਸਾਫ ਬਣਾਉਦੇ ਆ ਕਈ ਵਾਰ ਨਹੀਂ ਧਿਆਨ ਨਹੀਂ ਦਈ ਤੁਹਾਨੂੰ ਪਤਾ ਜੀ ਹੁਣ ਔਖਾ ਆਉਣ ਵਾਲੇ ਬੰਦੇ ਨਾਲ ਬਾਈ ਜੀ ਆਪਣੇ 15 ਕਿਲੋਮੀਟਰ ਤੋਂ ਆਇਆ ਹੁਣ ਮੈਂ 15 ਕਿਲੋਮੀਟਰ ਤੋਂ ਆਇਆ ਭਾਜੀ ਹੁਣ ਜੇ ਰਸਤੇ 'ਚ ਪ੍ਰੋਬਲਮ ਆਉਂਦੀ ਆ ਤਾਂ ਹੁਣ ਕਿੱਧਰ ਨੂੰ ਜਾਏ ਰੋੜ ਕੀ ਲੱਗੇ ਜਾਣੇ ਪਣਿਆ ਜੀ ਕੀ ਲੱਗਦਾ ਪਹਿਲਾਂ ਅਲਰਟ ਕੀਤਾ ਸੀ ਧਿਆਨ ਨਹੀਂ ਦਿੱਤਾ ਤੁਸੀਂ ਚਲੋ ਭਾਜੀ ਇਹਨਾਂ ਨੇ ਕੀਤਾ ਹੋਊਗਾ ਗਵਰਨਮੈਂਟ ਨੇ ਪਹਿਲਾਂ ਚਲੋ ਨਹੀਂ ਸਾਡਾ ਧਿਆਨ ਸੀਗਾ ਪਰ ਦੋ ਤਿੰਨ ਦਿਨ ਪਹਿਲਾਂ ਇਹਨਾਂ ਨੂੰ ਮੜਾ ਮੋੜਾ ਕਰਨਾ ਚਾਹੀਦਾ ਹੁਣ ਆਮ ਬੰਦੇ ਦਾ ਨਹੀਂ ਧਿਆਨ ਪੈਂਦਾ ਜੀ ਹੁਣ ਗੱਜਲ ਖਵਾਰੀ ਹੋ ਰਹੀ ਹੈ ਬਹੁਤ ਜਿਆਦਾ ਹੋ ਰਹੀ ਆ ਭਾਜੀ ਹੁਣ ਜਾਈਏ ਕਿਦਰ ਨੂੰ 15 ਕਿਲੋਮੀਟਰ ਦੌੜ ਕੇ ਲੈ ਕੇ ਆਣਾ ਪੈਣਾ ਜੀ ਗਰੇਵਾਲ ਜੀ ਗਰੇਵਾਲ ਸਾਹਿਬ ਤੇਲ ਪੁਆਣਾ ਆਇਓ ਕੀ ਕਹਿੰਦੇ ਨੇ ਪੰਪ ਵਾਲੇ ਪੰਪ ਵਾਲੇ ਇਹ ਕਹਿੰਦੇ ਵੀ ਪੰਪਾ ਚ ਬੰਦਾ ਐਤਵਾਰ ਕਰਕੇ ਸੰਡੇ ਕਰਕੇ ਵੈਸੇ ਮੇਰਾ ਪਿੰਡ ਤਾਧਰਾ ਵਾ ਮੇਰਾ ਤਾਧਰੇ ਪਿੰਡ ਦਾ ਹੀ ਪੁਆਣਾ ਤੇਲ ਦੁੱਗ੍ਹੀ ਤਾਧਰਾ ਪਿੰਡਾਂ ਤਾਧਰੇ ਪਿੰਡ ਦਾ ਹੀ ਵੈਸੇ ਮੈਂ ਪੁਆਣਾ ਅੱਗੇ ਬੈਟਾਂ ਕੀ ਫੁੱਲ ਕਰਾਈ ਸੀ ਇਸ ਕਰਕੇ ਇਹ ਪਤਾ ਪਤਾ ਤਾਂ ਮੈਨੂੰ ਸੀਗਾ ਵੀ ਕਦ ਬੰਦ ਕਰਨਾ ਇਹਨਾਂ ਨੇ ਪਰ ਇਹ ਇਹਨਾਂ ਦੇ ਮਜਬੂਰੀ ਹੋ ਮਜਬੂਰੀ ਹੋਣ ਦੇ ਤਾਲ ਨੇ ਇਹਨਾਂ ਨੂੰ ਮੈਂ ਕਹਿਣਾ ਚਾਹਣਾ ਵੀ ਪੰਪ ਪੜਾ ਵੀ ਪੰਪ ਖੁੱਲਣਾ ਚਾਹੀਦਾ। ਵੇ ਬੰਦ ਨਹੀਂ ਹੋਣਾ ਚਾਹੀਦਾ। ਆਮ ਜਨਤਾ ਨੂੰ ਤੰਗ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਸਾਰੇ ਪਾਸੇ ਜਿਹੜੇ ਕੰਪਨੀਆਂ ਨੂੰ ਛੁੱਟੀ ਦਿੱਤੀ ਜਾਂਦੀ ਅਸੀਂ ਵੀ ਇੱਕ ਛੁੱਟੀ ਲੈਣੀ ਚਾਹੀਦੀ। ਨਹੀਂ ਇੱਕ ਛੁੱਟੀ ਦੀ ਗੱਲ ਨਹੀਂ ਗੱਲ ਹੈ ਵੀ ਸਾਰਾ ਦਿਨ ਹੁਣ ਜਿਹੜਾ ਨੰਗਣਾ ਉਹਨਾਂ ਨੇ ਤੇਲ ਪੋਣਾ ਹੀ ਪੋਣਾ। ਲੋਕ ਪਰੇਸ਼ਾਨ ਨੇ। ਲੋਕ ਬਾਹਲੇ ਪਰੇਸ਼ਾਨ ਹੈ ਪਬਲਿਕ ਪਰੇਸ਼ਾਨ ਹੈ ਸਰਕਾਰ ਹੀ ਪਰੇਸ਼ਾਨ ਆ। ਸਰਕਾਰ ਹੀ ਹੈ ਨਿਕੰਮੀ ਸਰਕਾਰ ਆ ਸੇ। ਨਕਮੀ ਸਰਕਾਰ ਹੈ ਨਕਮੀ ਸਾਡੀਆਂ ਜਿਹੜੀਆਂ ਡਿਮਾਂਡਸ ਨੇ ਡਿਮਾਂਡ ਨੇ ਡਿਮਾਂਡ ਨੇ ਇਹ ਡਿਮਾਂਡ ਸੈਂਟਰ ਸਰਕਾਰ ਪੂਰੀ ਕਿਉਂ ਨਹੀਂ ਕਰਦੀ ਇਹ ਇਹ ਸੈਂਟਰ ਸਰਕਾਰ ਦਾ ਕਸੂਰ ਹੈ ਸੈਂਟਰ ਸਰਕਾਰ ਦਾ ਕਸੂਰ ਹੈ ਵੱਡਾ ਕਸੂਰ ਹੈ ਜਿਹੜੇ ਬੱਠੇ ਵੱਡੇ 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 ਬੈਠੇ ਹੋ ਉਹਨਾਂ ਨੂੰ ਨਹੀਂ ਕਰਦੇ ਉਹਨਾਂ ਨੂੰ ਨਹੀਂ ਕਰਦੇ ਉਹਨਾਂ ਨੂੰ ਕਿਉਂ ਨਹੀਂ ਕਰ ਰਹੇ ਹਾਂਜੀ ਸਰ ਸੁਭਨਮ ਰਣਜੀਤ ਸਿੰਘ ਗਾਂਧੀ ਸਰ ਕਿਤਨਾ ਕਿਤੇ ਅੱਜ ਪੈਟਰੋਲ ਪੰਪ ਬੰਦ ਕਰਨ ਦਾ ਐਲਾਨ ਸੀ ਲੋਕ ਫਿਰ ਵੀ ਕਹਿੰਦੇ ਨੇ ਕਿ ਸਾਨੂੰ ਪਤਾ ਨਹੀਂ ਚੱਲਿਆ ਤਾਂ ਪਰੇਸ਼ਾਨ ਦੇਖੋ ਸਾਡਾ ਮਕਸਦ ਹੈ ਕਿ ਤੁਹਾਡੇ ਰਾਹੀਂ ਸੋਸ਼ਲ ਮੀਡੀਆ ਰਾਹੀਂ ਜਾਂ ਬੈਨਰ ਪੋਸਟਰ ਰਾਹੀਂ ਅਸੀਂ ਐਂਟੀਮੇਟ ਕਰ ਰਹੇ ਹਾਂ ਇਹ ਤਾਂ ਹਮੇਸ਼ਾ ਹੀ ਹੁੰਦਾ ਹੈ 100% ਤੇ ਕਿਸੇ ਨੂੰ ਨਹੀਂ ਪਤਾ ਲੱਗਦਾ ਲੱਗਦਾ ਸਰ ਕੁਝ ਮੰਗਾ ਨੂੰ ਲੈ ਕੇ ਤੁਹਾਡਾ ਜਿਹੜਾ ਰੀਡਕਾ ਉਹ ਬਰਕਰਾਰ ਹੈ ਪਰ ਇਹ ਕਾਲ ਜਿਹੜੀ ਹੈ ਰਖੜੀ ਤੋਂ ਇੱਕ ਦਿਨ ਪਹਿਲਾਂ ਦਿੱਤੀ ਗਈ ਰਖੜੀ ਤੋਂ ਇੱਕ ਦਿਨ ਪਹਿਲਾਂ ਨਹੀਂ ਸਾਡੀ ਤਿਆਰੀ ਗਰੀਬਨ ਮਹੀਨੇ ਤੋਂ ਹੋ ਰਹੀ ਸੀ ਇਹ ਹੁਣ ਅਸੀਂ ਡਿਸਾਈਡ ਕੀਤਾ ਹੈ ਸਾਨੂੰ ਵੀ ਤਿਆਰੀ ਕਰਨੀ ਪੈਂਦੀ ਹੈ ਉਹ ਤਿਆਰੀ ਮੁਕੰਮਲ ਕਰਕੇ ਅੱਜ ਅਸੀਂ ਨਿਕਲੇ ਹੋਏ ਹਾਂ ਕਿੰਨੇ ਕੇ ਸਮੇਂ ਲਈ ਜਿਹੜਾ ਬੰਦ ਰਹੂਗਾ ਇਹ ਇਹ ਖਾਲੀ ਸਿਰਫ ਸੰਡੇ ਸੰਡੇ ਛੁੱਟੀ ਹੈ ਕੋਈ ਸਟ੍ਰਾਈਕ ਨਹੀਂ ਹੈ ਕੋਈ ਬੰਦ ਨਹੀਂ ਹੈਗੀ ਅਸੀਂ ਆਪਣੀ ਛੁੱਟੀ ਲੈ ਰਹੇ ਹਾਂ ਬਸ ਐਮਰਜੈਂਸੀ ਸੇਵਾਵਾਂ ਚੱਲਣਗੀਆਂ ਉਹ ਚੱਲਦੀਆਂ ਪਈਆਂ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ ਸਰ ਕੁਝ ਕੀਆ ਜਾ ਰਿਹਾ ਕਿ ਪੈਟਰੋਲ ਪੰਪ ਖੁੱਲੇ ਹੋਏ ਨਹੀਂ ਤਾਂ ਉਸ ਨੂੰ ਲੈ ਕੇ ਤੁਹਾਡੀ ਐਸੋਸੀਏਸ਼ਨ ਸੜਨਾ ਤੇ ਅਸੀਂ ਸਵੇਰ ਦੇ 5 ਵਜੇ ਤੋਂ ਨਿਕਲੇ ਹੋਏ ਹਾਂ ਜੀ ਮਤਲਬ ਜੇ ਇੱਕਾ ਦੁੱਕਾ ਕੋਈ ਬੰਦ ਨਹੀਂ ਹੈਗਾ ਉਹ ਸਾਰੇ ਭਰਾ ਨੂੰ ਰਿਕਵੈਸਟ ਕਰਕੇ ਉਹ ਬੰਦ ਕਰਾ ਰਹੇ ਆ ਸਾਨੂੰ ਲੱਗਦਾ ਨਹੀਂ ਬੇਸਿਕਲੀ ਜੇ ਸ਼ਹਿਰ ਦੇ ਵਿੱਚ ਜੇ 408 ਪਟੋਲ ਬੰਬ ਨੇ ਉੱਚੋ ਜੇ ਇੱਕ ਦੋ ਬੰਬ ਹੈਗਾ ਖੁੱਲੇ ਨੇ ਉਹ ਵੀ ਅਸੀਂ ਜਾ ਕੇ ਬੰਦ ਕਰਾ ਰਹੇ ਆ ਜੀ ਸਾਡੀ ਟੀਮ ਸਾਰੇ ਪਾਸੇ ਲੱਗੀ ਹੋਈ ਹੈ ਸਾਡੇ ਪਾਸੇ ਅਸੀਂ ਮੈਂਬਰ ਸਾਰੇ ਇਕੱਠੇ ਹੋ ਕੇ ਬੰਦ ਕਰਾ ਰਹੇ ਆ ਸਾਡੇ ਪਿੰਡਾਂ ਵਾਲੇ ਨੌਜਵਾਨ ਹੁਣ ਮੋਟਰਸਾਈਕਲ ਰੇਡ ਕੇ ਲੈ ਆਇਓ ਕਦੇ ਸਾਨੂੰ ਪਤਾ ਨਹੀਂ ਡਿਊਟੀ ਤੇ ਜਾਈਦਾ ਰਾਤ ਨੂੰ ਆਈਦਾ ਅਸੀਂ ਧਿਆਨ ਨਹੀਂ ਦਿੱਤਾ ਪਰ ਹੁਣ ਰਿਕਵੈਸਟ ਕਰ ਰਹੇ ਨੇ ਕਹਿੰਦੇ ਤੇਲ ਪਾਦੋ ਨਹੀਂ ਆ ਟੈਂਕਰ ਟੱਕੀ ਜਾਏਗੀ ਅਸੀਂ ਨਾ 15 ਦਿਨ ਪਹਿਲਾਂ ਨਾ ਸਾਡੇ ਸਾਦੇ ਪਟੋਲ ਬੰਬ ਜੇ ਤੁਸੀਂ ਉੱਥੇ ਦੇਖ ਵੀ ਸਕਦੇ ਹੋ ਹਰ ਪਟੋਲ ਬੰਬ ਦੇ ਉੱਤੇ ਬੈਨਰ ਲੱਗੇ ਹੋਏ ਆ ਤੇ ਤੁਹਾਡੇ ਤੁਹਾਡੇ ਨਾਲ ਹੀ ਵੀ ਅਸੀਂ ਸਾਰਿਆਂ ਨੂੰ ਕੀਤਾ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹ ਇਹਨਾਂ ਲੋਕਾਂ ਨੂੰ ਹੁਣ ਜਿਨ੍ਹਾਂ ਨੂੰ ਨਹੀਂ ਇਹ ਤਾਂ ਹੁਣ ਜਾਣ ਕੇ ਕਰਨ ਵਾਲਾ ਕੰਮ ਹੈ ਜੀ ਸਹੀ ਮੈਂ ਜੀ ਕੀ ਲੱਗਦਾ ਹੁਣ ਜਿਹੜੇ ਇੱਥੇ ਕਰਿੰਦੇ ਨੇ ਉਹ ਬਲੈਕ ਵੀ ਕਰ ਸਕਦੇ ਨੇ ਚੋਰੀ ਛੱਪ ਕੇ ਨਹੀਂ ਨਹੀਂ ਇਦਾਂ ਦਾ ਕੁਝ ਨਹੀਂ ਹੈ ਜੀ ਇਦਾਂ ਦਾ ਕੁਝ ਵੀ ਨਹੀਂ ਹੈ ਜੀ ਕੋਈ ਦਿੱਕਤ ਨਹੀਂ